ਕਹਿੰਦਾ ਸੁਪਨੇ ਤਾਂ ਮੈਂ ਦੇਖਦਾ, ਕਹਿੰਦਾ ਸੁਪਨੇ ਤਾਂ ਮੈਂ ਦੇਖਦਾ ਪਰ ਢਾਉਣ ਵਾਲੇ ਬਹੁਤ ਨੇ। ਅਜੇ ਹਾਰ ਤਾਂ ਮੈਂ ਵੀ ਕਰਦਾ, ਪਰ ਚਾਚੇ ਸਵਰਨੇ ਦੇ ਮੁੰਡੇ ਨੂੰ ਤੇ ਅੱਜੂ ਮਾਨ ਨੂੰ, ਵਲੌਗਰ ਨੂੰ ਚਾਹਣ ਵਾਲੇ ਬਹੁਤ ਨੇ।
ਢੱਠਾ ਆ ਗਿਆ ਮਾਰੇ ਆਪਾਂ ਨੂੰ ਬਚਾ ਕੇ ਮੇਰਾ ਵੀਰ, ਅੱਗੇ ਰੋਕ ਲਿਆ ਆ ਬੈਲ ਮੁਝੇ ਮਾਰ। ਅੱਜ ਅਸੀਂ ਪਾ ਰਹੇ ਹਾਂ ਗਾਜਰ ਪਾ ਪਾਈਆ ਗਾਜਰਾਂ ਦਾ। ਗਾਜਰਾਂ ਮੈਨੂੰ ਲੱਗਦਾ ਪਾਈਆ ਵੀ ਹੈ ਨਹੀਂ, ਕਿਵੇਂ ਕਰਕੇ ਦੱਸ। ਇੱਥੋਂ ਪਰਮਾਨੈਂਟ ਸਾਨੂੰ ਸਬਜ਼ੀ ਮਿਲਿਆ ਕਰੂਗੀ ਰੋਜ਼। ਇਹ ਬਾਈ ਲੈ ਕੇ ਆਉਣਾ ਤੜਕੇ ਮੰਡੀ ਜਾ ਕੇ ਮਲੋਟ। ਬਾਕੀ
ਐਮਰਜੈਂਸੀ ਸਬਜ਼ੀ ਸੁਬਜ਼ੀ ਵੀ ਚਾਹੀਦੀ ਹੋਈ ਘਰੇ ਬਾਈ, ਜਦੋਂ ਮਰਜ਼ੀ ਦੱਸ ਦਿਓ ਆਪਾਂ ਨੂੰ, ਘਰੇ ਪਹੁੰਚਦੀ ਕਰ ਦਾਂਗੇ।
ਹਾਂਜੀ ਹਾਂ ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਆਪਾਂ ਫਿਰਦੇ ਨੇ ਇਸ ਟਾਈਮ ਵਾਕ ਦੇ ਉੱਤੇ, ਸੈਰ ਕਰਦੇ, ਤੇ ਅੱਜ ਮੌਸਮ ਵਧੀਆ ਫਿਲਹਾਲ, ਧੁੱਪ ਨਿਕਲੀ ਵੀ ਹੈ, ਪਰ ਕਹਿੰਦੇ ਆ ਵੀ ਫਿਰ ਧੂੰਆਂ ਜਿਹਾ ਹੋ ਸਕਦਾ ਹੋ ਜੇ ਕੁਝ ਕੁ ਸਮੇਂ 'ਚ। ਬਾਕੀ ਵੇਖੋ, ਅੱਜ ਮੈਂ ਜਾ ਰਿਹਾ ਜੀ ਭੀਟੀ ਵਾਲੇ ਮੇਰੇ ਪਿੰਡ ਨਾਨਕੇ। ਥੋੜ੍ਹਾ ਸਮੇਂ ਵਾਸਤੇ ਕੰਮ ਆ ਮੈਨੂੰ, ਦੋ ਤਿੰਨ ਘੰਟੇ। ਬਰਾੜ ਸਾਹਿਬ ਨੂੰ ਮਿਲਾਂਗੇ। ਤੇ ਬਾਕੀ ਇੱਕ ਅੱਜ ਨਾ ਵੀਡੀਓ ਬਣਾਉਣੀ ਆਪਾਂ, ਆਪਣਾ ਦੋਸਤ ਹੈ ਪ੍ਰੇਮ ਸਬਜ਼ੀ ਵਾਲਾ, ਸਬਜ਼ੀ ਵਾਲਾ ਤਾਂ ਹੁਣ ਬਣਿਆ ਉਹ ਨੌਜਵਾਨ ਮੁੰਡਾ, ਬੜਾ ਵਧੀਆ ਉਹਨੇ ਪਿੰਡ ਕੰਮ ਕਰਿਆ ਤੇ ਕਾਫੀ ਦਿਨਾਂ ਮੈਨੂੰ ਆਖੀ ਜਾਂਦਾ ਸੀ, ਮੇਰੇ ਤੋਂ ਜਾਇਆ ਨਹੀਂ ਗਿਆ। ਤੁਹਾਨੂੰ ਪਤਾ ਚੰਡੀਗੜ੍ਹ ਗਏ ਸੀ, ਫਿਰ ਕੋਈ ਜ਼ਰੂਰੀ ਕਾਰਨ ਬਣ ਗਿਆ ਜਿਹਦੇ ਕਰਕੇ ਚੰਡੀਗੜ੍ਹ ਦੀਆਂ ਜਿਹੜੀ ਵੀਡੀਓ ਡਿਲੀਟ ਕਰਨੀਆਂ ਪਈਆਂ, ਉਹ ਵੀ ਤੁਹਾਨੂੰ ਦੱਸਾਂਗੇ ਕਿਸੇ ਟਾਈਮ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ। ਤੇ ਫਿਲਹਾਲ ਹੁਣ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਮੈਂ ਜਾ ਰਿਹਾ ਜੀ ਪਿੰਡ ਨਾਨਕੇ, ਤੇ ਉਦੋਂ ਸਿੱਧਾ ਤੁਹਾਨੂੰ ਨਾਨਕੇ ਮਿਲਾਂਗੇ। ਤੇ ਬਾਕੀ ਆਹ ਝੋਨੇ ਝੋਨੇ ਵੱਢੇ ਗਏ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਪਿੰਡ ਪਿੰਡ ਹੀ ਹੁੰਦਾ ਨਾ, ਬੜਾ ਜੀਅ ਲੱਗਦਾ ਪਿੰਡ ਆ ਕੇ। ਤੇ ਇੱਕ ਗੱਲ ਹੋਰ ਆ ਦੋਸਤੋ, ਅੱਜ ਕੱਲ੍ਹ ਵੀਡੀਓ ਬਣੀਆਂ ਆ ਰਹੀਆਂ Shaktimaan ਦੀਆਂ। Shaktimaan ਬਾਰੇ ਤੁਸੀਂ ਸਾਰੇ ਜਾਣਦੇ ਹੋ, ਬਚਪਨ ਦੇ ਵਿੱਚ ਹਰ ਇੱਕ ਦਾ ਜਿਹੜਾ ਫੇਵਰੇਟ ਸੀਰੀਅਲ ਹੁੰਦਾ ਸੀ Shaktimaan, ਬਾਰਾਂ ਤੋਂ ਇੱਕ ਵਜੇ ਤੱਕ ਆਉਂਦਾ ਹੁੰਦਾ ਸੀਗਾ। ਤੇ ਜਿਹੜਾ ਮਤਲਬ ਉਹਦੇ ਵਿੱਚ Shaktimaan ਬਣਦਾ ਸੀ ਮੁਕੇਸ਼ ਖੰਨਾ, ਉਹਦੀਆਂ ਵੀਡੀਓ ਬਹੁਤ ਆ ਰਹੀਆਂ। ਕਦੇ ਤਾਂ ਜੀ ਉਹ ਵਿਚਾਰਾ ਜਿਹੜਾ ਹੈਗਾ ਦੀਪਿਕਾ ਪਾਦੂਕੋਣ ਦੇ ਘਰ ਵਾਲਾ ਰਣਵੀਰ ਸਿੰਘ, ਉਹਨੂੰ ਢਾਈ ਢਾਈ ਘੰਟੇ ਆਪਦੇ ਆਫਿਸ ਦੇ ਬਾਹਰ ਬਣਾ ਬਿਠਾਈ ਰੱਖਦਾ, ਤੇ ਕਦੇ ਕਿਸੇ ਬਾਰੇ ਭਾਰਤੀ ਸਿੰਘ ਬਾਰੇ ਗਲਤ ਸਟੇਟਮੈਂਟ ਦਿੰਦਾ। ਮੈਨੂੰ ਲੱਗਦਾ ਨਹੀਂ ਵੀ ਮਤਲਬ ਇਹ ਚੀਜ਼ਾਂ ਨੂੰ ਬੋਲਣੀਆਂ ਚਾਹੀਦੀਆਂ। ਐਂ ਲੱਗਦਾ ਜਿਵੇਂ ਹਜੇ ਉਸ ਕਰੈਕਟਰ ਚੋਂ ਬਾਹਰ ਨਹੀਂ ਆਇਆ ਹੁੰਦਾ। ਹੁਣ ਇਹ ਬਣਾ ਰਹੇ ਫਿਲਮ ਜੀ Shaktimaan ਤੇ, ਕਿਉਂਕਿ ਇੰਨੇ ਸਾਲ ਹੋ ਗਏ india ਦਾ ਪਹਿਲਾ ਸੁਪਰ ਹੀਰੋ ਹੈ, ਉਹ 'ਤੇ ਅੱਜ ਤੱਕ ਕੋਈ ਫਿਲਮ ਨਹੀਂ ਬਣੀ। ਉਹਦਾ ਕਾਰਨ ਇੱਕ ਹੀ ਹੈ, ਮੁਕੇਸ਼ ਖੰਨਾ, ਕਿਉਂਕਿ ਕਾਪੀਰਾਈਟ ਉਹਦੇ ਕੋਲੇ ਹੈ। ਐਂ ਕਿ ਬੰਦਾ ਮਤਲਬ ਨਾਂ ਨਹੀਂ ਯੂਜ਼ ਕਰ ਸਕਦਾ, ਤੇ ਇਹਦੇ ਬੜੇ ਮਤਲਬ ਬਹੁਤ ਜ਼ਰੂਰੀ ਡਾਕੂਮੈਂਟ ਹੁੰਦੇ ਆ, ਲੀਗਲ ਪ੍ਰੋਸੈਸ ਦਾ ਜਿਹੜਾ ਕਰਨਾ ਪੈਂਦਾ, ਫਿਰ ਬੰਦਾ ਕਿਸੇ 'ਤੇ ਫਿਲਮ ਬਣਾ ਸਕਦਾ ਜਾਂ ਕਿਸੇ ਦਾ ਉਹਨੂੰ ਰੀਮੇਕ ਕਰ ਸਕਦਾ। ਕਈ ਕਾਰਨ ਹੁੰਦੇ ਆ ਇਹਦੇ।
ਤੇ ਉਹਦੇ ਕਾਰਨ ਕਰਕੇ ਹੁਣ ਜਿਹੜੀ ਫਿਲਮ ਹੈ ਉਹ ਬਣ ਨਹੀਂ ਰਹੀ। ਪਹਿਲਾਂ ਰਣਵੀਰ ਸਿੰਘ ਨੂੰ ਲੈਣਾ ਸੀਗਾ ਤੇ ਉਹ ਤਾਂ ਉਹਦੇ ਆਫਿਸ ਵੀ ਗਿਆ, ਉਹ ਨਹੀਂ ਮਿਲਿਆ ਮੁਲਿਆ, ਪਤਾ ਨਹੀਂ ਕਿਉਂ ਆਕੜੀ ਬਹੁਤ ਆ ਉਹ, ਜਿਵੇਂ ਇੰਟਰਵਿਊ ਤੋਂ ਪਤਾ ਲੱਗਦਾ ਆਪਾਂ ਨੂੰ। ਬਾਕੀ ਜਿਹੜਾ ਰਣਵੀਰ ਸਿੰਘ ਆ ਉਹ Shaktimaan ਦਾ ਰੋਲ ਪਲੇ ਕਰ ਰਿਹਾ ਸੀ ਮੂਵੀ ਵਿੱਚ, ਤੇ ਹੁਣ ਨਹੀਂ ਕਰੂਗਾ। ਵਾਹ ਜੀ ਵਾਹ, ਇਹ ਕੰਮ ਵੀ ਨਿਬੜਨ ਵਾਲਾ ਹੀ ਹੈ। ਅੱਛਾ, ਹੁਣ ਰੋਲ ਪਲੇ ਕਿਉਂ ਨਹੀਂ ਕਰ ਰਿਹਾ? ਕਿਉਂਕਿ ਉਹਨੂੰ ਉਹ ਕਾਪੀਰਾਈਟ ਨਹੀਂ ਮਿਲ ਰਹੇ, ਵਿਚਾਰਾ ਕੀ ਕਰੇ। ਤੇ ਵੈਸੇ ਫਿਲਮ ਬਣਨੀ ਚਾਹੀਦੀ ਸੀ ਕਿਉਂਕਿ ਹਰ ਇੱਕ ਦਾ ਫੇਵਰੇਟ ਰਿਹਾ ਤੇ india ਦਾ ਪਹਿਲਾ ਸੁਪਰ ਹੀਰੋ ਹੈ। ਬਾਕੀ ਹੁਣ ਵੇਖੋ ਕੀ ਬਣਦਾ, ਪਰ ਉਹ ਅੜ ਬਹੁਤ ਆ ਬੰਦਾ, ਕਦੇ ਕਪਿਲ ਸ਼ਰਮਾ ਨੂੰ ਪੁੱਠਾ ਬੋਲਦਾ, ਪਤਾ ਨਹੀਂ ਕੀ ਗੱਲ ਹੈ। ਤੇ ਫਿਲਹਾਲ ਚੱਲੀ ਜਾਂਦੀ ਇਹਨਾਂ ਦੀ ਆਪਦੀ ਕੰਟਰੋਵਰਸੀ, ਰੋਜ਼ ਇੰਟਰਵਿਊ ਹੁੰਦੀ ਹੈ। ਮੈਂ ਤਾਂ ਇਹ ਫਿਲਮ ਬਣ ਜੇ ਵਧੀਆ, ਕੋਈ ਦੇਖਿਆ ਕਰਾਂਗੇ। ਬਾਕੀ ਉਹਨਾਂ ਨੇ ਇੱਕ YouTube channel ਦੇ ਉੱਤੇ ਆਪਦੀ ਮਤਲਬ ਇੱਕ ਤਾਂ ਇੰਟਰਵਿਊ ਪਾਈ ਹੈ ਘੰਟੇ ਕੁ ਦੀ, ਇੱਕ ਇਹਨੇ ਕੋਈ ਮਤਲਬ ਸਪੀਚ ਦਿੱਤੀ ਹੈ Shaktimaan ਦੇ ਕਾਸਟਿਊਮ ਪਾ ਕੇ, ਉਹ ਵੀ ਦੇਖ ਲਿਓ ਤੁਸੀਂ ਵਿਹਲੇ ਹੋਏ ਤਾਂ। ਚਲੋ ਦੋਸਤੋ, ਹੁਣ ਚੱਲਦੇ ਹਾਂ ਆਪਾਂ, ਲੇਟ ਹੋ ਜਾਂਗੇ ਨਾਨਕੇ, ਤੇ ਉੱਥੇ ਜਾ ਕੇ ਫਿਰ ਰੂਬਰੂ ਹੁੰਦੇ ਆ, ਮਿਲਦੇ ਆ ਫਿਰ ਪਿੰਡ ਆ ਕੇ। ਵਾਹ ਵੀ ਵਾਹ, ਚਲੋ ਇਹਨਾਂ ਦੇ ਵਿਚਾਰਿਆਂ ਦਾ ਲਾਸਟ ਟਾਈਮ ਹੀ ਹੈ, ਉਦੋਂ ਬਾਅਦ ਕੰਮ ਆ ਜਿਹੜਾ ਉਹ ਨਿਬੜੀ ਚੱਲਿਆ ਹੁਣ ਤਾਂ ਬਸ। ਝੋਨੇ ਝਾਨੇ ਵੱਢੇ ਗਏ ਆ, ਗੱਠਾਂ ਦਾ ਕੰਮ ਆ ਹੋਰ ਦੋ ਚਾਰ ਦਿਨ, ਇਹ ਵੀ ਛੇਤੀ ਨਿਬੜ ਜੂਗਾ। ਮਿਲਦੇ ਆ ਫਿਰ ਦੋਸਤੋ ਭੀਟੀ ਵਾਲੇ ਨਾਨਕੇ ਮੇਰੇ ਜਾ ਕੇ, ਆ ਜਾਓ ਕਰਾਂ। ਹਾਂਜੀ ਦੋਸਤੋ, ਮੈਂ ਤੇ ਬਰਾੜ ਸਾਹਿਬ ਜਾ ਰਹੇ ਹਾਂ ਜੀ ਅੱਡੇ ਤੇ ਸਬਜ਼ੀ ਲੈਣ, ਪਾਈਆ ਗਾਜਰਾਂ। ਇਕੱਠਾ ਆ ਗਿਆ ਮਾਰੇ ਨਾ ਆਪਾਂ ਨੂੰ ਬਚਾ ਕੇ ਮੇਰਾ ਵੀਰ, ਅੱਗੇ ਰੋਕ ਲਿਆ, ਮਾਰਤਾ ਹੀ ਜਮੀ ਤੂੰ ਤਾਂ।
ਬਸ ਹੋਰ ਹੀ ਨਹੀਂ
ਹੋਰ ਤੂੰ ਜਮਾ ਅੱਗੇ ਰੋਕਦਾ ਮਾਰ ਆ ਬੈਲ ਮੁਝੇ ਮਾਰ, ਉਹ ਗੱਲ ਨਹੀਂ ਬਣੀ, ਉਹ ਗੱਲ ਸੱਚੀ ਹੈ। ਲਓ ਜੀ, ਮੌਸਮ ਖਰਾਬ ਹੀ ਹੈ ਹਜੇ ਤਾਈਂ।
ਮੌਸਮ ਤਾਂ ਹੁਣ ਖਰਾਬ ਹੀ ਹੋਊਗਾ, ਹਜੇ ਖਰਾਬ ਸ਼ੁਰੂ ਹੋਇਆ।
ਅੱਜ ਅਸੀਂ ਪਾ ਰਹੇ ਹਾਂ ਗਾਜਰ ਪਾ, ਪਾਈਆ ਗਾਜਰਾਂ ਦਾ
ਆਪ ਦੇ
ਆਪਦੇ ਜੋਗਾ। ਵਾਹ ਬਈ ਵਾਹ, ਚੱਲਦਾ ਕਿ ਨਹੀਂ ਵੀ ਸੂਦਾ ਸੈਂਟਰ ਆ ਬੰਦ ਹੈ? ਸੂਦਾ ਸੈਂਟਰ ਤਾਂ ਬੰਦ ਹੈ, ਅਫਸੋਸ। ਚਲੋ ਕੋਈ ਗੱਲ ਨਹੀਂ। ਇਹ ਹੈ ਜੀ ਰਜਿੰਦਰ ਸਬਜ਼ੀ ਵਾਲਾ, ਗਾਜਰਾਂ ਮੈਨੂੰ ਲੱਗਦਾ ਪਾਈਆ ਵੀ ਹੈ ਨਹੀਂ, ਕਿਵੇਂ ਕਰ ਗਿਆ ਦੱਸ। ਹੋਰ ਰਜਿੰਦਰ ਜੀ?
ਵਧੀਆ ਜੀ ਵਧੀਆ।
ਆਪਾਂ ਆ ਗਏ ਸੀ ਪਿੰਡ ਤੇ ਹੁਣ ਜਾਂਦੇ ਆ ਬਾਈ ਪ੍ਰੇਮ ਵਰਗਿਆਂ ਕੋਲੇ। ਪਹਿਲਾਂ ਬਾਈ ਪ੍ਰੇਮ ਦਾ ਕੰਮ ਕਰਕੇ ਅੱਗੇ, ਬਹੁਤ ਦਿਨਾਂ ਦੇ ਫੋਨ ਆਈ ਜਾਂਦੇ ਆ। ਤੇ ਬਾਕੀ ਯਾਰ ਜਦੋਂ ਕੋਈ ਨੌਜਵਾਨ ਮੁੰਡਾ ਆਪਦਾ ਕੰਮ ਸ਼ੁਰੂ ਕਰਦਾ ਤਾਂ ਆਪਾਂ ਨੂੰ ਮਾੜੀ ਮੋਟੀ ਜਿੰਨੀ ਹੋ ਸਕਦੀ ਆਪਾਂ ਭਾਵੇਂ ਖਰੀਦਦਾਰੀ ਕਰਕੇ, ਭਾਵੇਂ ਆਪਾਂ ਉਹਦੀ ਵੈਸੇ ਹੈਲਪ ਕਰਕੇ, ਜੋ ਮੇਰੇ ਸਾਰੇ ਆ ਮੈਂ ਉਹ ਵੀ ਕਰੂੰਗਾ, ਵੀਡੀਓ ਵੀ ਪਾਵਾਂਗੇ ਆਪਾਂ ਤੇ ਬਾਈ ਤੋਂ ਸਬਜ਼ੀ ਵੀ ਖਰੀਦਿਆ ਕਰਾਂਗੇ। ਬਹੁਤ ਵਧੀਆ ਕੰਮ ਕਰ ਰਿਹਾ। ਆ ਜਾਓ ਕਰਾਂ ਚੱਲਦੇ ਪ੍ਰੇਮ ਕੋਲੇ, ਪੰਜ ਮਿੰਟ ਦਾ ਕੰਮ ਆ। ਆਪਣਾ ਦੋਸਤ ਆ ਪਿੰਡ ਪ੍ਰੇਮ, ਬਾਈ ਨੇ ਪਹਿਲਾਂ ਹੀ ਮੈਨੂੰ ਕਿਹਾ ਸੀ, ਉਦੋਂ ਮੈਂ ਬਿਜ਼ੀ ਸੀ, ਬਾਹਰ ਜਾਣਾ ਸੀਗਾ, ਅੱਜ ਆਪਾਂ ਫ੍ਰੀ ਆਂ। ਤੇ ਬਾਈ ਮਤਲਬ ਆਪਣੇ ਪਿੰਡ ਇੱਕ ਤਾਂ ਪਰਮਾਨੈਂਟ ਜਿਹੜੀ ਰੋਜ਼ ਸਬਜ਼ੀ ਮਿਲਿਆ ਕਰੂਗੀ, ਸਬਜ਼ੀ ਵਾਸਤੇ ਮਤਲਬ ਸਾਰੀ ਸਬਜ਼ੀ ਪਿੰਡ ਲੈ ਕੇ ਆਉਂਦਾ, ਸੇਲ ਕਰਦਾ। ਤੇ ਬਾਕੀ ਬਾਈ ਨੇ ਕਰਿਆਨੇ ਦੀ ਦੁਕਾਨ ਵੀ ਕਰੀ ਹੈ ਤੇ ਨਾਲ ਸ਼ਾਮ ਨੂੰ ਬਾਈ ਬਣਾਉਂਦਾ ਕੁਲਚੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਜਿੱਥੇ ਪਹਿਲਾਂ ਡਾਕਟਰ ਰੋਵਨ ਦੀ ਦੁਕਾਨ ਹੁੰਦੀ ਸੀ, ਉੱਥੇ ਮਤਲਬ ਬਾਈ ਸਬਜ਼ੀ ਵਾਲਾ ਤੇ ਜਿਹੜੀ ਦੁਕਾਨ ਆ ਕਰਿਆਨੇ ਦੀ ਉਹ ਆ ਬਾਈ ਦੀ ਡੇਅਰੀ ਦੇ ਨਾਲ। ਤੇ ਚਾਚੇ ਜੱਗੇ ਮੈਂਬਰ ਦਾ ਘਰ ਸਾਰਿਆਂ ਨੂੰ ਪਤਾ ਹੀ ਹੈ। ਇੱਥੇ ਬਣਾਉਂਦਾ ਬਾਈ ਕੁਲਚੇ, ਜਮਾਂ ਦੁਕਾਨ ਦੇ ਸਾਹਮਣੇ, ਗੁਰੂ ਘਰ ਵਾਲੀ ਗਲੀ। ਤੇ ਤਿਆਰ ਵੀ ਹੋਏ ਪਏ ਆ, ਬਣਾਉਂਦਾ ਵੀ ਵਧੀਆ। ਮੈਂ ਖਾਧੇ ਟੂਰਨਾਮੈਂਟ ਵੇਲੇ, ਬਹੁਤ ਵਧੀਆ। ਅੱਛਾ, ਨਾਲ ਪੈਟੀ ਵੀ ਹੁੰਦੀ ਆ। ਹੈ ਸਾਫ ਸਫਾਈ ਹੈ ਬਾਈ, ਤੇ ਰੇਤੇ ਤੋਂ ਵੀ ਲਾਇਆ ਹੋਇਆ ਬਾਈ ਨੇ, ਬਹੁਤ ਵਧੀਆ ਕੰਮ ਆ। ਤੇ ਬਾਕੀ ਮੁੰਡਾ ਵੀ ਸਾਫ ਸੁਥਰਾ, ਤੁਹਾਨੂੰ ਪਤਾ ਹੀ ਹੈ, ਕੋਈ ਵੈਲ ਨਹੀਂ, ਸਾਫ ਸੁਥਰਾ ਕੰਮ ਕਰਦਾ ਤੇ ਬਣਾਉਂਦਾ ਹੀ ਵਧੀਆ। ਉਹ ਸਬਜ਼ੀ ਵੇਚੀ ਜਾਂਦਾ ਪ੍ਰੇਮ। ਤੇ ਬਾਕੀ ਮੈਂ ਤੁਹਾਨੂੰ ਨੰਬਰ ਪਾ ਦਿੰਦਾ। ਮਤਲਬ ਹੁਣ ਆਏ ਨਹੀਂ ਵੀ ਆਪਣੇ ਅੱਡੇ ਤੇ ਪਤਾ ਸਬਜ਼ੀ ਆਉਂਦੀ ਤਾਂ ਸੀਗੀ, ਜਿਵੇਂ ਮੈਂ ਬਾਈ ਗੁਰਦੇਵ ਲੈ ਕੇ ਆਉਂਦਾ ਕੁੱਕੂ, ਤੇ ਇੱਥੇ ਹੁਣ ਪਰਮਾਨੈਂਟ ਤੁਹਾਨੂੰ ਸਬਜ਼ੀ ਮਿਲਿਆ ਕਰੂਗੀ ਰੋਜ਼। ਇਹ ਬਾਈ ਲੈ ਕੇ ਆਉਂਦਾ ਤੜਕੇ ਮੰਡੀ ਜਾ ਕੇ ਮਲੋਟ ਟਾਈਮ ਨਾਲ। ਉਦੋਂ ਮੈਂ ਔਲਿਆਂ ਚਾਰ ਮੰਗਾਏ, ਔਲੇ ਮੰਗਾਏ ਸੀ ਤੇ ਬਾਈ ਮੇਰੇ ਮਤਲਬ ਮੈਂ ਹੈ ਨਹੀਂ ਸੀ ਘਰੇ, ਫੜਾਇਆ ਸੀ ਉਦੋਂ। ਬਾਕੀ ਕੋਈ ਚੀਜ਼ ਮੰਗਾਉਣੀ ਹੈ ਤੁਸੀਂ ਫੋਨ ਕਰ ਦਿਆ ਕਰੋ। ਤੇ ਹੁਣ ਆਇਆ ਵੀ ਸਬਜ਼ੀ ਸਾਰੀ ਸੇਲ ਹੋ ਗਈ ਹੈ ਤੇ ਕੱਲ੍ਹ ਨੂੰ ਬਾਈ ਜਾਊਗਾ, ਉਹਦੇ ਇੱਕ ਵੀਡੀਓ ਆਪਾਂ ਹੋਰ ਪਾ ਦਾਂਗੇ। ਪ੍ਰੇਮ ਜੀ, ਮਾੜਾ ਤੁਹਾਡਾ ਨੰਬਰ ਦੱਸ ਦਿਓ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਪਹਿਲਾਂ ਤਾਂ।
ਠੀਕ ਆ, ਹਾਂਜੀ, ਹੋਰ ਠੀਕ ਹੋ ਜੀ?
ਤੇ ਵਧੀਆ ਬਾਈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਬਾਈ ਜੀ, ਕਿਰਪਾ ਮਾਲਕ ਦੀ।
ਵਧੀਆ ਚੱਲਦਾ ਕੰਮ ਕਰ? ਨਹੀਂ, ਬੜੀ ਖੁਸ਼ੀ ਹੁੰਦੀ ਹੈ। ਹੁਣ ਐ ਨੌਕਰੀ ਨੌਕਰੀ ਤਾਂ ਹੁਣ ਰਹੀ ਨਹੀਂ ਅੱਜ ਕੱਲ੍ਹ, ਜਿਹੜਾ ਕੰਮ ਪ੍ਰਾਈਵੇਟ ਚੱਲ।
ਹਾਂਜੀ, ਬਹੁਤ ਸਵਾਦ ਆ ਰਿਹਾ ਬਈ ਆਪਦਾ ਕੰਮ ਕਰਕੇ, ਬਹੁਤ ਜ਼ਿਆਦਾ ਜੀ, ਵਾਹਿਗੁਰੂ ਦੀ ਬਹੁਤ ਕਿਰਪਾ ਜੀ।
ਹਾਂ, ਨਹੀਂ ਬਹੁਤ ਵਧੀਆ। ਤੁਸੀਂ ਐਂ ਵੇਖੋ ਵੀ ਤਿੰਨ ਕੰਮ ਤੋਂ ਨਹੀਂ ਬੈਠਾ ਬੰਦਾ ਇਕੱਲਾ, ਕਰਿਆਨੇ ਦੀ ਦੁਕਾਨ ਆ, ਸਬਜ਼ੀ ਵਾਲਾ ਤੇ ਉਧਰ ਜੀ ਆਪਣਾ ਕੁਲਚਿਆਂ ਵਾਲਾ ਤੇ ਪੈਟਿੰਗ ਵਾਲਾ। ਬਹੁਤ ਵਧੀਆ ਗੱਲ ਹੈ ਜੀ।
ਆਪਾਂ ਤਾਂ ਇਹ ਕਹਿੰਦੇ ਇੱਕ ਸੇਵਾ ਦਾ ਮੌਕਾ ਜ਼ਰੂਰ ਦਿਓ ਬਾਈ।
ਨਹੀਂ ਸਹੀ ਗੱਲ ਹੈ ਜੀ।
ਬਾਕੀ ਸਬਜ਼ੀ ਦਾ ਰੇਟ ਕਿਤੋਂ ਮਰਜ਼ੀ ਪਤਾ ਕਰ ਲਓ, ਪਿੰਡ 'ਚ ਬਹੁਤ ਜਣੇ ਫਿਰਦੇ ਜੀ, ਪਰ ਫਿਰ ਵੀ ਆਪਾਂ ਤਾਂ ਕੰਮ ਹੁਣ ਸ਼ੁਰੂ ਕੀਤਾ ਬਾਈ, ਬਹੁਤ ਬਹੁਤ ਸੰਯੋਗ ਆ ਪਿੰਡ ਦਾ ਵੀ।
ਹਾਂ, ਨਹੀਂ ਸਹੀ ਗੱਲ ਹੈ। ਨਹੀਂ ਪਤਾ ਪ੍ਰੇਮ ਯਾਰ, ਨਹੀਂ ਬਹੁਤ ਵਧੀਆ ਗੱਲ ਹੈ, ਜਿੰਨੀ ਵੀ ਕਹਿ ਦਈਏ। ਚਾਹੀਦਾ ਯਾਰ ਕੰਮਕਾਰ ਜ਼ਰੂਰੀ ਹੈ, ਨਾਲੇ ਆਪਦੇ ਕੰਮ ਵਰਗੀ ਤਾਂ ਰੀਸ ਹੀ ਕੋਈ ਨਹੀਂ ਬਾਈ। ਟਾਈਮ ਨਾਲ ਜਦੋਂ ਮਰਜ਼ੀ ਘਰੇ ਜਾਓ ਆਓ, ਘਰ ਵਰਗੀ ਮੌਜ ਹੈ, ਘਰੇ ਦੁਕਾਨ ਖੋਲ੍ਹੀ ਹੈ।
ਸਹੀ ਆ ਬਾਈ। ਹਾਂ, ਕੋਈ ਗੱਲ।
ਤੇ ਪ੍ਰੇਮ ਜੀ ਮੇਰਾ ਨੰਬਰ ਦੱਸੋ ਆਪਦਾ।
ਨੰਬਰ ਹੈਗਾ ਜੀ ਨੜਿਨਵੇਂ ਇੱਕ ਸੌ ਪੰਤਾਲੀ ਤਰਤਾਲੀ ਜ਼ੀਰੋ ਬੱਤੀ ਬਾਈ।
ਹਾਂਜੀ, ਇੱਕ ਵਾਰੀ ਹੋਰ ਦੱਸ ਦਿਓ ਜੀ।
ਨੜਿਨਵੇਂ ਇੱਕ ਸੌ ਪੰਤਾਲੀ ਤਰਤਾਲੀ ਜ਼ੀਰੋ ਬੱਤੀ।
ਤੇ ਬਾਈ ਨੂੰ ਸੇਵਾ ਦਾ ਮੌਕਾ ਬਾਈ ਜੀ ਜ਼ਰੂਰ ਦਿਓ ਜੀ।
ਜ਼ਰੂਰ ਬਾਈ, ਕੋਈ ਐਮਰਜੈਂਸੀ ਸਬਜ਼ੀ ਸੁਬਜ਼ੀ ਵੀ ਚਾਹੀਦੀ ਹੋਏ ਘਰੇ ਬਾਈ, ਜਦੋਂ ਮਰਜ਼ੀ ਦੱਸ ਦਿਓ ਆਪਾਂ ਨੂੰ, ਘਰੇ ਪਹੁੰਚਦੀ ਕਰ ਦਾਂਗੇ।
ਤੇ ਬਾਕੀ ਹਾਂਜੀ ਹਾਂ, ਮੈਂ ਵੀ ਦੱਸਣਾ ਚਾਹੁੰਦਾ ਦੋਸਤੋ, ਜਿਵੇਂ ਬਾਈ ਮੰਡੀ ਜਾਂਦਾ ਸਬਜ਼ੀ ਲੈਣ ਮਲੋਟ, ਤੜਕੇ ਦੀ ਮੰਡੀ ਲੱਗਦੀ ਹੈ ਆਪਣੇ, ਬੋਲੀ ਲੱਗਦੀ ਹੈ। ਜੇ ਕਿਸੇ ਨੇ ਕੋਈ ਅੱਡ ਚੀਜ਼ ਵੀ ਮੰਗਾਉਣੀ ਹੈ ਤਾਂ ਬਾਈ ਨੂੰ ਹਾਂ ਉਹ ਵੀ ਲਿਆ ਦਿੰਦਾ, ਤੁਸੀਂ ਇੱਕ ਦਿਨ ਪਹਿਲਾਂ ਦੱਸ ਦਿਓ।
ਉਹ ਵੀ ਆਪਾਂ ਲਿਆ ਦਾਂਗੇ ਜੀ, ਕਿੱਲੋ ਦੋ ਕਿੱਲੋ ਜਿਵੇਂ ਮਰਜ਼ੀ, ਜਿੰਨੀ ਚਾਹੀਦੀ ਹੈ ਜੀ ਆਪਾਂ ਉਨੀ ਚੀਜ਼ ਲਿਆ ਕੇ ਦੇ ਦਾਂਗੇ, ਨਾਲੇ ਤਾਜ਼ੀ।
ਹਾਂ, ਅਸੀਂ ਜਦੋਂ ਔਲੇ ਮੰਗਾਏ ਸੀ ਘਰੇ ਸੌ ਦੇ, ਤੇ ਬਾਈ ਘਰੇ ਫੜਾ ਗਿਆ ਸੀਗਾ। ਆਹ ਨਜ਼ਾਰਾ ਹੈ, ਕੋਈ ਜਿੰਨੀ ਮਰਜ਼ੀ ਕਿੱਲੋ ਚਾਹੀਦੀ, ਦੋ ਕਿੱਲੋ ਚਾਹੀਦੀ ਹੈ ਤੁਹਾਨੂੰ, ਬਾਈ ਨੂੰ ਪ੍ਰੇਮ ਨੂੰ ਲਿਖਾ ਦਿਓ ਇੱਕ ਦਿਨ ਪਹਿਲਾਂ, ਅਗਲੇ ਦਿਨ ਬਾਈ ਜਾਂਦਾ ਤੇ ਉਹ ਤੁਹਾਨੂੰ ਨੌ ਕੁ ਵਜੇ ਤਾਈਂ ਤੁਹਾਨੂੰ ਸਬਜ਼ੀ ਘਰੇ ਪਹੁੰਚ ਜੂਗੀ, ਅੱਠ ਨੌ ਵਜੇ ਤਾਈਂ।
ਹਾਂਜੀ, ਠੀਕ ਹੈ, ਠੀਕ ਹੈ ਬਾਈ ਜੀ, ਮਿਹਰਬਾਨੀ ਤੁਹਾਡੀ ਵੀ,
ਬਹੁਤ ਬਹੁਤ ਧੰਨਵਾਦ ਪ੍ਰੇਮ ਬਾਈ। ਮਿਲਦੇ ਹਾਂ, ਪਰਮਾਤਮਾ ਤੇਰੇ ਕੰਮ 'ਚ ਤਰੱਕੀ ਬਖਸ਼ਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਆ ਗਏ ਸੇਵਾ ਦਾ ਮੌਕਾ।
ਨਹੀਂ ਨਹੀਂ ਯਾਰ, ਲੈ, ਮੈਂ ਬਿਜੀ ਸੀ ਤਾਂ ਨਹੀਂ ਆਇਆ ਗਿਆ, ਆਉਣ ਸਾਰ ਪਹਿਲਾਂ ਇਹੀ ਕੰਮ ਹੀ ਕਰਿਆ।
ਠੀਕ ਹੈ ਬਾਈ, ਠੀਕ ਹੈ ਜੀ।
ਓਕੇ ਪ੍ਰੇਮ ਬਾਈ।
ਕਹਿੰਦਾ ਸੁਪਨੇ ਤਾਂ ਮੈਂ ਦੇਖਦਾ, ਕਹਿੰਦਾ ਸੁਪਨੇ ਤਾਂ ਮੈਂ ਦੇਖਦਾ, ਪਰ ਢਾਉਣ ਵਾਲੇ ਬਹੁਤ ਨੇ। ਅਜੇ ਹਾਰ ਤਾਂ ਮੈਂ ਵੀ ਕਰਦਾ, ਪਰ ਚਾਚੇ ਸਵਰਨੇ ਦੇ ਮੁੰਡੇ ਨੂੰ ਤੇ ਅੱਜੂ ਮਾਨ ਨੂੰ ਵਲੌਗਰ ਨੂੰ ਚਾਹਣ ਵਾਲੇ ਬਹੁਤ ਨੇ।
ਵਾਹ ਜੀ ਵਾਹ, ਧੰਨਵਾਦ ਤੁਹਾਡਾ।
ਕਹਿੰਦਾ ਰੀਠੇ ਕਦੇ ਮਿੱਠੇ ਨਹੀਂ ਹੁੰਦੇ, ਉਹ ਕਹਿੰਦਾ ਰੀਠੇ ਕਦੇ ਮਿੱਠੇ ਨਹੀਂ ਹੁੰਦੇ, ਉਹ ਭਾਵੇਂ ਉੱਤੇ ਲੱਗੀ ਖੰਡ ਹੋਵੇ, ਮਾਂ ਪਿਓ ਕਦੇ ਬਾਜ਼ਾਰਾਂ ਵਿੱਚੋਂ ਨਹੀਂ ਮਿਲਦੇ, ਭਲਾ ਕੋਲ ਨੋਟਾਂ ਦੀ ਪੰਡ ਹੋਵੇ, ਭਲਾ ਕੋਲ ਨੋਟਾਂ ਦੀ ਪੰਡ ਹੋਵੇ।
ਵਾਹ ਵਾਹ, ਸੱਚੀ ਗੱਲ ਹੈ ਬਾਈ, ਬਹੁਤ ਬਹੁਤ ਧੰਨਵਾਦ।
ਕਹਿੰਦਾ ਪਿਓ ਮੁੱਕੇ ਤਾਂ ਸਭ ਚਾਅ ਮੁੱਕ ਜਾਂਦੇ ਨੇ, ਖੁਸ਼ੀਆਂ ਵਾਲੇ ਸਾਰੇ ਰਾਹ ਮੁੱਕ ਜਾਂਦੇ ਨੇ, ਉਹ ਪਿਓ ਨਾਲ ਲਈ ਲੱਖਾਂ ਭਾਰਾਂ ਜ਼ਿੰਦਗੀਆਂ ਚੱਲਦੀਆਂ ਨੇ, ਪਿਓ ਮੁੱਕੇ ਤਾਂ ਸਿਰ ਤੇ ਕਬੀਲਦਾਰੀਆਂ ਪੈ ਜਾਂਦੀਆਂ ਨੇ।
ਵਾਹ ਵਾਹ, ਕਮਾਲ ਕਰਤੀ, ਵਧੀਆ, ਬਹੁਤ ਬਹੁਤ ਵਧੀਆ ਲੱਗਿਆ ਬਾਈ।
ਧੰਨਵਾਦ ਬਾਈ ਜੀ। ਬਾਈ ਨੂੰ ਲਾਈਕ ਕਰੋ, ਫੋਲੋ ਕਰੋ, ਸ਼ੇਅਰ ਕਰੋ ਤੇ ਗੁਰਲਾਬ ਗੁਰੀ ਬੀ ਡਬਲਿਊ ਲਿਖਾਰੀ ਨੂੰ ਫੋਲੋ ਕਰੋ ਬਈ।
ਇਹ ਇੰਸਟਾਗ੍ਰਾਮ ਤੇ ਹੈ?
ਹਾਂਜੀ ਹਾਂਜੀ ਬਈ, ਗੁਰਲਾਬ ਸਿੰਘ ਆਪਣਾ ਇੰਸਟਾ ਅਕਾਊਂਟ, ਫੇਸਬੁੱਕ ਅਕਾਊਂਟ ਆ ਬਈ।
ਠੀਕ ਹੈ ਜੀ। ਪੂਰਾ ਅਕਾਊਂਟ ਦਾ ਨਾਂ ਕੀ ਹੈ?
ਹਾਂ, ਗੁਰੀ ਬੀ ਡਬਲਿਊ ਲਿਖਾਰੀ ਬਈ।
ਠੀਕ ਹੈ ਬਾਈ ਜੀ, ਸਾਰੇ ਫੋਲੋ ਕਰੋ ਬਾਈ ਇਹਨੂੰ ਯਾਰ, ਬੜਾ ਘੈਂਟ ਬੰਦਾ, ਮੇਰੇ ਨਾਨਕੇ ਪਿੰਡ ਤੋਂ ਆ। ਹੋ ਠੀਕ ਹੋ?
ਹਾਂਜੀ ਹਾਂਜੀ, ਗੁੱਡ ਬਈ। ਲਾਈਕ ਕਰੋ ਬਾਈ ਨੂੰ, ਫੋਲੋ ਕਰੋ ਜੁਮਾਨ ਨੂੰ ਯਾਰ।
ਧੰਨਵਾਦ ਬਾਈ ਯਾਰ।